ਇਹ ਜੋ ਕਿ ਸਪੈਸ਼ਲ ਸੱਦੇ ਤੇ ਗੁਰਦਾਸਪੁਰ ਤੋਂ ਆਏ ਨੇ, ਇਹ ਵੀ ਸਾਡੇ ਬਹੁਤ ਸਤਿਕਾਰਯੋਗ ਭੈਣ ਜੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸਰਗਰਮ ਮੈਂਬਰ ਨੇ ਤੇ ਨਾਲ ਨਾਲ ਇਹ ਇੰਟਰਨੈਸ਼ਨਲ ਸਾਹਿਤਕ ਸਭਾ ਸਾਡੀ ਜੋ ਹੈ ਕੈਨੇਡਾ ਤੋਂ, ਉਹਨਾਂ ਦੇ ਇੰਡੀਆ ਦੇ
ਆਹ ਵਾਲਾ ਫੋਨ ਫੜ, ਉਹਨਾਂ ਆਂਟੀ ਦੀ ਵੀਡੀਓ ਬਣਾ ਕੇ ਸਾਰੀ ਨਾਲ ਬਣਾਉਣੀ ਆ। ਸਾਰੀ ਨਾਲ ਬਣਾਉਣੀ ਆ।
ਅੱਛਾ, ਰੁਕੋ, ਉੱਥੇ ਬੈਠ ਕੇ ਬਣਾਉਣਾ।
ਪ੍ਰਧਾਨ ਨੇ। ਇਹਨਾਂ ਦਾ ਬਹੁਤ ਸਾਡੇ ਨਾਲ ਸਹਿਯੋਗ ਹੈ। ਤੇ ਆਓ ਭੈਣ ਜੀ, ਆਪਣੇ ਵਿਚਾਰ ਪੇਸ਼ ਕਰੋ।
ਓਏ, ਉਧਰ ਉਧਰ ਨੂੰ ਤੇ ਫੇਰ ਇੱਧਰ ਨੂੰ ਆ।
ਕਰਮਾਂ ਵਾਲੀਆਂ ਰੂਹਾਂ ਜੋ ਤੇਰਾ ਨਾਮ ਧਿਆਉਂਦੀਆਂ ਨੇ ਤੇ ਆਪ ਵੀ ਜਪਦੀਆਂ ਸੋਹਣਾ ਤੇ ਹੋਰਾਂ ਨੂੰ ਵੀ ਜਪਾਉਂਦੀਆਂ ਨੇ। ਤੂੰ ਹਰੇ ਭਰੇ ਰੱਖੀ ਸਾਹਿਬਾ ਸਿੱਖੀ ਦੇ ਬਾਗ ਬਗੀਚਿਆਂ ਨੂੰ। ਇਹ ਜਿਹੜੇ ਸਾਰੇ ਸਾਡੇ ਬੱਚੇ ਨੇ, ਸਾਡੀਆਂ ਬੀਬੀਆਂ ਭੈਣਾਂ, ਸਾਡੇ ਵੀਰ ਭਾਈ ਨੇ, ਇਹ ਬਾਗ ਬਗੀਚੇ ਨੇ ਸਿੱਖੀ ਦੇ। ਸੋ ਅਰਦਾਸ ਹੈ ਗੁਰੂ ਮਹਾਰਾਜ ਦੇ ਅੱਗੇ ਕਿ ਤੂੰ ਹਰੇ ਭਰੇ ਰੱਖੀ ਸਿੱਖੀ ਦੇ ਬਾਗ ਬਗੀਚਿਆਂ ਨੂੰ, ਤੇ ਅਸੀਂ ਸਦਕੇ ਉਹਨਾਂ ਰਾਹਾਂ ਤੋਂ ਜੋ ਤੇਰੇ ਦਰ ਵੱਲ ਆਉਂਦੀਆਂ ਨੇ। ਸਤਿਕਾਰਯੋਗ ਸਾਧ ਸੰਗਤ ਜੀ, ਆਓ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੋਗਰਾਮ ਦੇਖ ਰਹੀ ਸੀ, ਸੁਣ ਰਹੀ ਸੀ ਤੇ ਬਹੁਤ ਸਾਰਾ ਵੈਰਾਗ ਵੀ ਮਨ ਵਿੱਚ ਆ ਰਿਹਾ ਸੀ ਕਿ ਕਾਸ਼ ਸਾਡੀਆਂ ਸਾਰੀਆਂ ਭੈਣਾਂ, ਸਾਡੇ ਸਾਰੇ ਵੀਰ, ਸਾਰੇ ਹੀ ਇਸ ਪਾਸੇ ਆਪਣਾ ਥੋੜਾ ਜਿਹਾ ਸਮਾਂ ਲਗਾਇਆ ਕਰਨ। ਅਸੀਂ ਮਿਹਨਤ ਕਰਾਂਗੇ ਤਾਂ ਅਸੀਂ ਸਿੱਖੀ ਸੰਭਾਲ ਲਵਾਂਗੇ।
ਸੌਰੀ ਸੌਰੀ।
ਤੁਹਾਨੂੰ ਪਤਾ ਹੈ, ਜਿਵੇਂ ਹੁਣੇ ਡਾਕਟਰ ਭੁਪਿੰਦਰ ਕੌਰ ਕਵਿਤਾ ਜੀ ਤੁਹਾਨੂੰ ਦੱਸ ਕੇ ਗਏ ਨੇ ਕਿ ਅਸੀਂ ਰੋਜ਼ਾਨਾ ਹੀ YouTube ਤੇ, Facebook ਤੇ, Instagram ਤੇ ਬਹੁਤ ਸਾਰੀਆਂ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਉਹਨਾਂ ਦੀਆਂ ਖਬਰਾਂ ਸੁਣਦੇ ਰਹਿੰਦੇ ਹਾਂ, ਤੇ ਉਹਨਾਂ ਦਾ ਕਾਰਨ ਇਹੀ ਹੈ ਕਿ ਅਸੀਂ ਗੁਰੂ ਤੋਂ ਬਹੁਤ ਦੂਰ ਜਾ ਚੁੱਕੇ ਹਾਂ। ਅਸੀਂ ਗੁਰਬਾਣੀ ਪੜ੍ਹ ਵੀ ਲੈਂਦੇ ਹਾਂ, ਸੁਣ ਵੀ ਲੈਂਦੇ ਹਾਂ, ਪਰ ਦੁੱਖ ਇਸ ਗੱਲ ਦਾ ਹੈ ਕਿ ਅਸੀਂ ਗੁਰਬਾਣੀ ਨੂੰ ਵਿਚਾਰਦੇ ਵੀ ਨਹੀਂ ਤੇ ਉਹਦੇ ਉੱਤੇ ਚੱਲਦੇ ਵੀ ਨਹੀਂ। ਅਸੀਂ ਸਾਨੂੰ ਇੰਝ ਲੱਗਦਾ ਹੈ ਕਿ ਅਸੀਂ ਨਿਤਨੇਮ ਕਰ ਲਿਆ, ਨਿਤਨੇਮ ਦੀਆਂ ਬਾਣੀਆਂ ਪੜ੍ਹ ਲਈਆਂ ਨੇ, ਬਸ ਠੀਕ ਹੈ। ਜਿਵੇਂ ਬੱਚਾ ਸਕੂਲ ਤੋਂ ਆ ਕੇ ਆਪਣਾ ਹੋਮਵਰਕ ਕਰ ਲੈਂਦਾ, ਸਿਰਫ ਇਸ ਗੱਲ ਤੋਂ ਕਿ ਆਪਣੇ ਆਪ ਨੂੰ ਸੈਟੀਸਫਾਈਡ ਕਰਦਾ, ਆਪਣੇ ਪੇਰੈਂਟਸ ਨੂੰ ਸੈਟੀਸਫਾਈਡ ਕਰਦਾ ਕਿ ਮੈਂ ਕੰਮ ਕਰ ਲਿਆ।
ਪਰ ਉਸ ਕੰਮ ਨੂੰ ਉਹ ਯਾਦ ਨਹੀਂ ਕਰਦਾ, ਉਸ ਨੂੰ ਵਿਚਾਰਦਾ ਨਹੀਂ ਆ, ਉਸ ਨੂੰ ਹਿਰਦੇ ਵਿੱਚ ਨਹੀਂ ਵਸਾਉਂਦਾ, ਉਸ ਉਹ ਜਿਹੜਾ ਗਿਆਨ ਹੈ ਉਹਦੇ ਅੰਦਰ ਨਹੀਂ ਵਸਦਾ, ਤੇ ਫਿਰ ਜਦੋਂ ਪੇਪਰ ਹੁੰਦੇ ਆ ਤੇ ਉਹ ਪੇਪਰਾਂ ਦੇ ਵਿੱਚ ਫੇਲ ਹੋ ਜਾਂਦਾ। ਉਹੀ ਸਥਿਤੀ ਸਾਡੀ ਆ ਕਿ ਅਸੀਂ ਪੜ੍ਹਦੇ ਵੀ ਆ, ਸੁਣਦੇ ਵੀ ਆ, ਵਿਚਾਰਦੇ ਨਹੀਂ ਆ, ਮਨ 'ਚ ਵਸਾਉਂਦੇ ਨਹੀਂ ਆ, ਤੇ ਫਿਰ ਜਦੋਂ ਅਹ, ਸਾਡਾ ਸਮਾਂ ਆਉਂਦਾ ਇਮਤਿਹਾਨ ਦਾ ਤੇ ਅਸੀਂ ਉਸ ਇਮਤਿਹਾਨ ਦੇ ਵਿੱਚੋਂ ਪਾਸ ਨਹੀਂ ਹੋ ਪਾਉਂਦੇ। ਸੋ ਜਿਹੜੇ ਵੀ ਬੱਚੇ ਇੰਨੀ ਮਿਹਨਤ ਕਰਕੇ ਅੱਜ ਸਟੇਜ ਤੇ ਪਹੁੰਚੇ ਨੇ, ਮੈਂ ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ ਜਾਂ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੀ ਤਿਆਰੀ ਦੇ ਵਿੱਚ ਯੋਗਦਾਨ ਪਾਇਆ, ਬਿਨਾਂ ਸ਼ੱਕ ਸਾਡੇ ਸਤਿਕਾਰਯੋਗ ਭੈਣ ਜੀ ਰਾਜਵਿੰਦਰ ਕੌਰ ਜੀ ਦਾ ਮਾਵਾਂ ਨੇ, ਭੈਣਾਂ ਨੇ, ਦਾਦੀਆਂ ਨੇ, ਵੀਰਾਂ ਨੇ ਸਾਥ ਜ਼ਰੂਰ ਦਿੱਤਾ ਹੋਵੇਗਾ। ਸੋ ਰਾਜਵਿੰਦਰ ਕੌਰ ਭੈਣ ਜੀ ਦੇ ਨਾਲ ਨਾਲ ਉਹ ਸਾਰੇ ਸਾਰੇ ਪਿੰਡ ਵਾਸੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਸ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ ਔਰ ਇਹਨਾਂ ਬੱਚਿਆਂ ਦੀ ਬਹੁਤ ਵਧੀਆ ਪਰਫਾਰਮੈਂਸ ਰਹੀ। ਤੇ ਮੈਂ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਸਾਰਾ ਇਤਿਹਾਸ, ਇਹ ਸਾਰਾ ਜੋ ਵੀ ਬੱਚਿਆਂ ਤਿਆਰ ਕੀਤਾ, ਇਹਨਾਂ ਦੇ ਮਨ ਵਿੱਚ ਹਮੇਸ਼ਾ ਵਸਿਆ ਰਹੇ, ਤਾਂ ਕਿ ਇਹ ਬੱਚੇ ਜਦੋਂ ਵੱਡੇ ਹੋਣਗੇ ਤੇ ਸਾਡੀ ਆਉਣ ਵਾਲੀਆਂ ਜਿਹੜੀਆਂ ਹੋਰ ਆਉਣ ਵਾਲੀਆਂ ਪੀੜ੍ਹੀਆਂ ਹੋਣਗੀਆਂ, ਉਹਨਾਂ ਨੂੰ ਵੀ ਇਹ ਗਿਆਨ ਜਿਹੜਾ ਵੰਡ ਸਕਣ, ਕਿਉਂਕਿ ਗਿਆਨ ਜਿਹੜਾ ਉਹ ਵੰਡਣ ਦੇ ਨਾਲ ਵੱਧਦਾ। ਇੱਕ ਬੱਚਾ ਜਿਹਨੇ ਭਾਈ ਲਾਲ ਸਿੰਘ ਜੀ ਦੀ ਸਾਖੀ ਜਿਹੜੀ ਆ ਕਾਵਿ ਰੂਪ ਚ ਤੁਹਾਨੂੰ ਸੁਣਾਈ, ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਉਹ ਚਮਨ ਸਿੰਘ ਹਰਗੋਬਿੰਦਪੁਰੀ ਜੀ ਦੀ ਲਿਖੀ ਹੋਈ ਰਚਨਾ ਆ। ਔਰ ਜਦੋਂ ਵੀ ਉਹ ਰਚਨਾ ਮੈਂ ਕਿਤੇ ਸੁਣਦੀ ਆ, ਮੈਂ ਉਹਨਾਂ ਦੇ ਮੂੰਹੋਂ ਵੀ ਸੁਣੀ ਆ, ਉਹਨਾਂ ਨੇ ਸ਼ਾਇਦ ਕਿਸੇ ਸਟੇਜ ਦੇ ਉੱਤੇ ਉਹ ਸੁਣਾਈ ਵੀ ਸੀ, ਤੇ ਉਦੋਂ ਹੀ ਮਨ ਜਿਹੜਾ ਉਹ ਵੈਰਾਗ ਵਿੱਚ ਆ ਜਾਂਦਾ ਕਿ ਸਾਡੇ ਜਿਹੜੇ ਭਗਤ ਨੇ, ਸਾਡੇ ਜਿਹੜੇ ਸ਼ਹੀਦ ਨੇ, ਉਹਨਾਂ ਦੀਆਂ ਸਾਖੀਆਂ ਦੇ ਨਾਲ ਅਸੀਂ ਜੁੜਾਂਗੇ, ਅਸੀਂ ਉਹਨਾਂ ਸਾਖੀਆਂ ਨੂੰ ਪੜ੍ਹਾਂਗੇ, ਸੁਣਾਂਗੇ, ਮਨ 'ਚ ਵਸਾਵਾਂਗੇ ਤੇ ਡੈਫੀਨੇਟਲੀ ਅਸੀਂ ਉਹਨਾਂ ਦੇ ਉੱਤੇ ਚੱਲ ਕੇ ਤੇ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਬਹੁਤ ਵਧਾਈ ਇਹਨਾਂ ਸਾਰੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਔਰ ਇਸ ਤੋਂ ਵੀ ਜ਼ਿਆਦਾ ਵਧਾਈ ਸਾਡੇ ਇਸ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸਰਗਰਮ ਮੈਂਬਰ ਸਾਡੇ ਸਤਿਕਾਰਯੋਗ ਭੈਣ ਰਾਜਵਿੰਦਰ ਕੌਰ ਜੀ ਨੂੰ, ਜਿਨ੍ਹਾਂ ਦੀ ਮਿਹਨਤ ਸਦਕਾ ਜਿਹੜੇ ਇਹ ਬੱਚੇ ਆ, ਉਹ ਅੱਜ ਉਹਨਾਂ ਦਾ ਜਿਹੜਾ ਅੰਦਰਲਾ ਹੁਨਰ ਹੈ ਉਹ ਸਭ ਦੇ ਸਾਹਮਣੇ ਆਇਆ ਔਰ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਆਪਣੀ ਜੋ ਵੀ ਉਹਨਾਂ ਦੀ ਤਿਆਰੀ ਕੀਤੀ ਹੋਈ ਸੀ ਉਹਨੂੰ ਪੇਸ਼ ਕੀਤਾ। ਸੋ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹਨਾਂ ਸਾਰਿਆਂ ਬੱਚਿਆਂ ਨੂੰ, ਸਾਰੇ ਪ੍ਰਬੰਧਕਾਂ ਨੂੰ, ਸਾਰਿਆਂ ਨੂੰ ਅਸੀਸਾਂ ਬਖਸ਼ਦੇ ਨੇ ਤੇ ਪਰਮਾਤਮਾ ਹਮੇਸ਼ਾ ਹੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਹੀ ਇਤਿਹਾਸ ਨਾਲ ਜੁੜੇ ਰਹਿਣ, ਗੁਰਬਾਣੀ ਨਾਲ ਜੁੜੇ ਰਹਿਣ। ਇੱਕ ਗੱਲ ਜਿਹੜੀ ਕਿ ਉੱਥੇ ਬੈਠ ਕੇ ਮੈਂ ਸੋਚ ਰਹੀ ਸੀ ਕਿ ਜ਼ਿਆਦਾਤਰ ਗਿਣਤੀ ਇੱਥੇ ਸਾਡੀਆਂ ਧੀਆਂ ਤੇ ਭੈਣਾਂ ਦੀ ਆ, ਆ ਵੀਰ ਵੀ ਆਏ ਨੇ ਵਡਭਾਗੇ, ਪਰ ਉਹਨਾਂ ਦੀ ਗਿਣਤੀ ਘੱਟ ਹੈ। ਪਰ ਮੈਂ ਇਸ ਗੱਲ ਦੀ ਬਹੁਤ ਜ਼ਿਆਦਾ ਅੰਦਰੋਂ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹ ਇਸ ਕੰਮ ਵਿੱਚ ਅੱਗੇ ਆ ਰਹੀਆਂ ਨੇ, ਕਿਉਂਕਿ ਕਹਿੰਦੇ ਨੇ ਕਿ ਕਿਸੇ ਵੀ ਸੂਰਵੀਰ ਨੂੰ ਸੂਰਵੀਰ ਬਣਾਉਣ ਲਈ, ਭਗਤ ਬਣਾਉਣ ਲਈ ਜਾਂ ਉਹਨੂੰ ਸ਼ਹੀਦੀ ਦੇ ਦਰ ਤੱਕ ਅਪੜਨ ਦੇ ਲਈ ਉਹਦੇ ਪਿੱਛੇ ਬੀਬੀਆਂ ਦਾ ਯੋਗਦਾਨ ਰਿਹਾ। ਕਿਸੇ ਦੀ ਮਾਂ ਦਾ, ਕਿਸੇ ਦੀ ਭੈਣ ਦਾ, ਕਿਸੇ ਦੀ ਦਾਦੀ ਦਾ। ਤੁਸੀਂ ਇਤਿਹਾਸ ਵਿੱਚ ਪੜ੍ਹਦੇ ਹੋ, ਕਿਉਂਕਿ ਗੁਰੂ ਸਾਹਿਬਾਂ ਨੇ ਜਾਂ ਸ਼ਹੀਦਾਂ ਨੇ ਉੱਥੋਂ ਤੱਕ ਪਹੁੰਚ, ਜਿੱਥੋਂ ਤੱਕ ਵੀ ਉਹ ਪਹੁੰਚੇ ਨੇ, ਅੱਜ ਉਹਨਾਂ ਦਾ ਦੁਨੀਆ ਤੇ ਨਾਮ ਹੈ, ਪਰ ਉਹਨਾਂ ਦੇ ਪਿੱਛੇ ਇੱਕ ਇਸਤਰੀ ਦਾ ਯੋਗਦਾਨ ਹੈ। ਨਹੀਂ ਤਾਂ ਕਦੇ ਵੀ ਅਸੀਂ ਉਸ ਚੀਜ਼ ਨੂੰ ਪ੍ਰਾਪਤ ਨਹੀਂ ਕਰ ਸਕਦੇ। ਸੋ ਇੱਕ ਗੁਜ਼ਾਰਿਸ਼ ਹੈ ਮੇਰੀ ਸਾਰਿਆਂ ਨੂੰ ਹੀ, ਸਾਰੇ ਵੀਰਾਂ ਨੂੰ ਖਾਸ ਤੌਰ ਤੇ, ਕਿ ਕਈ ਵਾਰੀ ਅਸੀਂ ਸਹਿਜੇ ਹੀ ਕਹਿ ਦਿੰਦੇ ਹਾਂ ਕਿ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਭਾਈ ਮਾਈ ਭਾਗੋ ਦੀਆਂ ਵਾਰਸਾਂ ਬਣਨ, ਪਰ ਗੱਲ ਇੱਥੇ ਆ ਕੇ ਮੁੱਕ ਜਾਂਦੀ ਹੈ ਕਿ ਆਪਣੇ ਆਪ ਨੂੰ ਕਦੀ ਸਵਾਲ ਪੁੱਛੋ ਕਿ ਅਸੀਂ ਮਾਈ ਭਾਗੋ ਵਰਗੇ ਮੌਕੇ ਉਹਨਾਂ ਨੂੰ ਦਿੰਨੇ ਆ? ਜੇ ਸਾਡੀ ਧੀ ਭੈਣ ਘਰੋਂ ਬਾਹਰ ਜਾ ਕੇ ਸਿੱਖੀ ਦਾ ਪ੍ਰਚਾਰ ਕਰਨ ਜਾਵੇ ਜਾਂ ਉਹ ਕਵਿੱਤਰੀ ਬਣ ਜੇ ਜਾਂ ਉਹ ਕਿਤੇ ਸਪੋਜ਼ ਕਰੋ ਤੁਸੀਂ ਗੱਤਕਾ ਹੀ ਖੇਡਦੀ ਆ, ਉਹ ਬਾਹਰ ਜਾ ਕੇ ਪਰਫਾਰਮੈਂਸ ਦੇਣ ਜਾਵੇ, ਤਾਂ ਬਹੁਤ ਸਾਰੀਆਂ ਰੋਕਾਂ ਘਰ ਵਿੱਚੋਂ ਹੀ ਲੱਗਣ ਲੱਗ ਜਾਂਦੀਆਂ ਨੇ। ਸੋ ਮੈਂ ਇਹ ਗੁਜ਼ਾਰਿਸ਼ ਕਰਾਂਗੀ ਆਪਣੇ ਵੀਰਾਂ ਨੂੰ ਕਿ ਇਹੋ ਜਿਹੀਆਂ ਰੋਕਾਂ ਧੀਆਂ ਤੇ ਨਾ ਲਗਾਈਆਂ ਜਾਣ, ਕਿਉਂਕਿ ਉਹਨਾਂ ਉਹ ਧੀਆਂ ਨੂੰ ਪਤਾ ਹੈ, ਜਿਹੜੀਆਂ ਧੀਆਂ ਨੂੰ ਪਤਾ ਹੈ ਕਿ ਮੈਂ ਗੱਤਕਾ ਖੇਡ ਰਹੀ ਹਾਂ, ਗੁਰਬਾਣੀ ਨਾਲ ਜੁੜੀ ਹਾਂ, ਮੈਂ ਨਿੱਤ ਨੇਮਣ ਹੈ, ਮੈਂ ਪੜ੍ਹਾਈ ਵਿੱਚ ਅੱਗੇ ਜਾਣਾ ਹੈ ਜਾਂ ਮੈਂ ਕਿਸੇ ਵੀ ਫੀਲਡ 'ਚ ਅੱਗੇ ਰਹਿਣਾ, ਉਹਨੂੰ ਪਤਾ ਹੈ ਕਿ ਮੇਰੀ ਮਰਿਆਦਾ ਕੀ ਹੈ। ਤੇ ਤੁਹਾਡੀ ਅਗਰ ਸਿੱਖਿਆ ਬਹੁਤ ਵਧੀਆ ਹੋਏਗੀ, ਤੁਸੀਂ ਗੁਰੂ ਤੇ ਭਰੋਸਾ ਰੱਖ ਕੇ ਆਪਣੀ ਧੀ ਨੂੰ ਮੌਕੇ ਦਿਓਗੇ, ਤੇ ਹੰਡਰਡ ਪਰਸੈਂਟ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਤੁਹਾਡੀ ਧੀ ਕਦੀ ਵੀ ਮਰਿਆਦਾ ਤੋਂ ਬਾਹਰ ਨਹੀਂ ਜਾਏਗੀ, ਉਹ ਕਦੀ ਵੀ ਮਰਿਆਦਾ ਨੂੰ ਪਾਰ ਨਹੀਂ ਕਰੇਗੀ। ਉਹ ਮਰਿਆਦਾ ਵਿੱਚ ਰਹਿ ਕੇ ਤੁਹਾਡਾ ਨਾਮ, ਆਪਣੀ ਕੌਮ ਦਾ ਨਾਮ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰੇਗੀ। ਕਿਉਂਕਿ ਜੇ ਤੁਸੀਂ ਇਤਿਹਾਸ ਵਿੱਚ ਮਾਈ ਭਾਗੋ ਨੂੰ ਪੜ੍ਹਦੇ ਹੋ ਤੇ ਕਦੀ ਬਹਿ ਕੇ ਸੋਚਿਓ ਕਿ ਮਾਈ ਭਾਗੋ ਜੀ ਨੇ ਹਥਿਆਰਾਂ ਦੀ ਟ੍ਰੇਨਿੰਗ ਜਾਂ ਘੋੜਸਵਾਰੀ ਦੀ ਘੋੜਸਵਾਰੀ ਦੀ ਟ੍ਰੇਨਿੰਗ ਘਰ ਦੇ ਚੌਂਕੇ ਵਿੱਚ ਬਹਿ ਕੇ ਨਹੀਂ ਸੀ ਲਈ। ਉਹ ਚੌਂਕੇ ਚੁੱਲ੍ਹੇ ਦੇ ਨਾਲ ਨਾਲ ਘਰ ਤੋਂ ਬਾਹਰ ਵੀ ਨਿਕਲੀ ਸੀ ਔਰ ਬਾਹਰ ਜਾ ਕੇ ਉਹਨੇ ਇਹ ਸਾਰੀਆਂ ਟ੍ਰੇਨਿੰਗਸ ਲਈਆਂ ਸੀ, ਫੇਰ ਹੀ ਉਹ ਮੈਦਾਨੇ ਜੰਗ ਦੇ ਵਿੱਚ ਲੜ ਸਕੀ ਸੀ। ਸੋ ਬਾਹਰੀ ਲੜਾਈ ਦੀ ਗੱਲ ਤਾਂ ਇਹ ਹੈ, ਪਰ ਅੰਦਰੂਨੀ ਲੜਾਈ ਜਿਹੜੀ ਆ ਉਹ ਨਿਤਨੇਮ ਦੇ ਨਾਲ ਹੀ ਲੜਨੀ ਹੈ, ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਉਹ ਸਾਡਾ ਪ੍ਰਮੁੱਖ ਸਿਧਾਂਤ ਹੈ ਕਿ ਜੇਕਰ ਸਾਡੇ ਕੋਲ ਭਗਤੀ ਹੋਏਗੀ ਫੇਰ ਹੀ ਸਾਡੇ ਕੋਲ ਸ਼ਕਤੀ ਹੋਏਗੀ। ਤੇ ਇਸ ਸਿਧਾਂਤ ਨੂੰ ਕਦੇ ਵੀ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਕਿਉਂਕਿ ਜਦੋਂ ਜ਼ਬਰ ਜ਼ੁਲਮ ਦੀ ਹੱਦ ਹੁੰਦੀ ਹੈ ਨਾ, ਉਦੋਂ ਸ਼ਕਤੀ ਦੀ ਵਰਤੋਂ ਕਰਨੀ ਜਿਹੜੀ ਹੈ ਉਹ ਜ਼ਰੂਰੀ ਹੋ ਜਾਂਦੀ ਹੈ। ਜਿਵੇਂ ਸਾਡੇ ਬੱਚੇ ਹੁਣੇ ਕਵੀਸ਼ਰੀ ਸੁਣਾ ਰਹੇ ਸੀ, ਇੱਕ ਬੱਚੇ ਨੇ ਜ਼ਫਰਨਾਮਾ ਸੁਣਾਇਆ ਕਿ ਸ਼ਬਦਾਂ ਦੇ ਨਾਲ ਨਾਲ ਗੁਰੂ ਸਾਹਿਬ ਨੇ ਆਪਣੀ ਜਿਹੜੇ ਹਥਿਆਰ ਸੀ ਉਹ ਵੀ ਵਰਤੇ ਸੀ। ਸ਼ਬਦ ਤਾਂ ਹਥਿਆਰ ਹੈ ਹੀ ਆ, ਸ਼ਬਦਾਂ ਤੋਂ ਵੱਡਾ ਹਥਿਆਰ ਕੋਈ ਹੁੰਦਾ ਵੀ ਨਹੀਂ। ਤਾਂ ਸੀ ਤਾਂ ਹੀ ਸਾਨੂੰ ਗੁਰੂ ਸਾਹਿਬ ਨੇ ਸ਼ਬਦ ਗੁਰੂ ਨਾਲ ਜੋੜਿਆ ਸੀ ਕਿ ਸਾਡੇ ਕੋਲ ਗੁਰਬਾਣੀ ਦੀ ਸ਼ਕਤੀ ਹੋਵੇ ਤੇ ਫਿਰ ਅਸੀਂ ਬਾਹਰੀ ਸ਼ਕਤੀ ਵੀ ਸਾਡੇ ਕੋਲ ਸਾਡੇ ਕੋਲ ਜਿਹੜੀ ਆ ਉਹ ਆਊਗੀ। ਇਸੇ ਲਈ ਹੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਕੀਤੀ ਗਈ ਸੀ। ਤਤੀ ਤਤੀ ਤਵੀ ਦਾ ਜਿਹੜਾ ਜੋ ਵਾਪਰਿਆ, ਤਤੀ ਤਵੀ ਤੇ ਗੁਰੂ ਸਾਹਿਬ ਨੂੰ ਬਿਠਾਇਆ ਗਿਆ ਤੇ ਉਸ ਤੋਂ ਬਾਅਦ ਹੀ ਜੋ ਇੱਕ ਜੋਸ਼ ਭਰਿਆ ਗੁਰੂ ਸਾਹਿਬ ਨੇ ਸਿੱਖਾਂ ਦੇ ਵਿੱਚ, ਤੇ ਉਹਨੂੰ ਲੈ ਕੇ ਹੀ ਅੱਗੇ ਭਗਤੀ ਤੇ ਸ਼ਕਤੀ ਜਿਹੜੀਆਂ ਦੋ ਮੀਰੀ ਪੀਰੀ ਤਲਵਾਰਾਂ ਜਿਹੜੀਆਂ ਉਹ ਬਲਵਾਨ ਹੋਈਆਂ, ਕਿਉਂਕਿ ਉਹ ਤੱਤੀ ਤਵੀ ਦੇ ਜਿਹੜੇ ਥੱਲੇ ਅੰਗਿਆਰ ਸੀ ਨਾ, ਉਹ ਉਹ ਅੰਗਿਆਰਾਂ ਨੇ ਹੀ ਸਾਡੇ ਵਿੱਚ ਜੋਸ਼ ਭਰਿਆ ਸੀ। ਸੋ ਉਹ ਅੰਗਿਆਰਾਂ ਨੂੰ ਸਿਰਫ ਅਸੀਂ ਯਾਦ ਹੀ ਨਹੀਂ ਕਰਨਾ ਕਿ ਸ਼ਹੀਦੀ ਦਿਹਾੜੇ ਆ ਗਏ ਆ, ਚਾਹੇ ਉਹ ਜੂਨ ਦਾ ਮਹੀਨਾ ਹੈ, ਚਾਹੇ ਉਹ ਦਸੰਬਰ ਦਾ ਮਹੀਨਾ ਹੈ, ਤੇ ਅਸੀਂ ਬਸ ਉਹਨਾਂ ਦਿਨਾਂ ਵਿੱਚ ਸ਼ਹੀਦਾਂ ਨੂੰ ਯਾਦ ਕਰ ਲਿਆ ਤੇ ਚਲੋ ਠੀਕ ਹੈ, ਸਾਡੀ ਜਿਹੜੀ ਡਿਊਟੀ ਪੂਰੀ ਹੋ ਗਈ। ਪਰ ਡਿਊਟੀ ਸਾਡੀ ਇੱਥੇ ਖਤਮ ਨਹੀਂ ਹੋ ਜਾਂਦੀ। ਅਸੀਂ ਇਹ ਸੋਚਣਾ ਹੈ ਕਿ ਕੀ ਉਹਨਾਂ ਵਰਗੇ ਸ਼ਹੀਦ ਹੋਰ ਪੈਦਾ ਹੋ ਸਕਦੇ ਨੇ, ਕੀ ਅਸੀਂ ਉਧਰ ਵੱਲ ਜਾ ਰਹੇ ਹਾਂ ਕਿ ਸਾਡੀ ਕੌਮ ਦੇ ਵਿੱਚ ਇਹੋ ਜਿਹੇ ਸੂਰਮੇ, ਇਹੋ ਜਿਹੇ ਭਗਤ, ਇਹੋ ਜਿਹੇ ਸ਼ਹੀਦ ਪੈਦਾ ਹੋਣ? ਕਿਉਂਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀ ਸਿੱਖ ਕੌਮ ਹੈ ਨਾ, ਉਹਨੂੰ ਹਰ ਵਕਤ ਤਿਆਰ ਬਰ ਤਿਆਰ ਰਹਿਣ ਦੀ ਜ਼ਰੂਰਤ ਹੈ, ਹਰ ਵਕਤ। ਗੁਰੂ ਸਾਹਿਬ ਨੂੰ ਜਦੋਂ ਸੀਸ ਭੇਟਾ ਕੀਤੇ ਗਏ ਸੀ ਨਾ, ਤੇ ਗੁਰੂ ਸਾਹਿਬ ਨੂੰ ਹੋਰ ਵੀ ਸਿੱਖ ਜਿਹੜੇ ਉੱਠ ਕੇ ਆਏ ਸੀ, ਜਦੋਂ ਬਾਕੀ ਸਿੱਖਾਂ ਨੂੰ ਜਿਹੜੇ ਸਿੰਘ ਜੀ ਸਜਾ ਕੇ ਉਹਨੂੰ ਲੈ ਕੇ ਆਏ ਸੀ ਨਾ ਦਰਬਾਰ 'ਚ, ਤੇ ਇਤਿਹਾਸਕਾਰ ਕਈ ਇਤਿਹਾਸਕਾਰ ਲਿਖਦੇ ਆ ਕਿ ਹੋਰ ਵੀ ਸਿੱਖ ਖੜੇ ਹੋਏ ਸੀ, ਪਰ ਗੁਰੂ ਸਾਹਿਬ ਨੇ ਉਦੋਂ ਕਿਹਾ ਸੀ ਪੰਡਾਲ ਦੇ ਵਿੱਚ ਕਿ ਖਾਲਸਾ ਪੰਥ ਨੂੰ ਹਰ ਸਮੇਂ ਸਿਰਾਂ ਦੀ ਲੋੜ ਹੋਵੇਗੀ, ਬਸ ਤੁਸੀਂ ਤਿਆਰ ਬਰ ਤਿਆਰ ਰਹਿਣਾ। ਸੋ ਬਹੁਤਾ ਸਮਾਂ ਮੈਂ ਨਹੀਂ ਲੈਂਦੀ ਕਿ ਸਮਾਂ ਕਾਫੀ ਹੋ ਚੁੱਕਿਆ ਹੈ, ਕਿ ਮੈਂ ਇਹੀ ਕਹਾਂਗੀ ਕਿ ਅਸੀਂ ਆਪਣੇ ਧੜ ਦੇ ਉੱਤੇ ਉਹ ਸੀਸ ਪੈਦਾ ਕਰ ਸਕੀਏ ਜੋ ਅਸੀਂ ਗੁਰੂ ਨੂੰ ਭੇਟਾ ਕਰ ਸਕੀਏ ਤੇ ਗੁਰੂ ਸਾਹਿਬ ਸਾਡੇ ਤੇ ਖੁਸ਼ ਹੋ ਜਾਣ। ਤੇ ਇਹਦੇ ਲਈ ਸਾਨੂੰ ਗੁਰਬਾਣੀ ਨਾਲ ਜੁੜਨਾ ਪੈਣਾ, ਇਤਿਹਾਸ ਨਾਲ ਜੁੜਨਾ ਪੈਣਾ। ਸੋ ਇੱਕ ਵਾਰੀ ਫਿਰ ਤੋਂ ਭੈਣ ਰਾਜਵਿੰਦਰ ਕੌਰ ਜੀ ਦਾ ਤੇ ਪਿੰਡ ਲੜੋਆ ਦੀ ਸਮੂਹ ਸਾਧ ਸੰਗਤ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸਾਂ ਨੇ ਇਸ ਨਿਮਾਣੀ ਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ ਤੇ ਮੈਨੂੰ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।